ਬੱਚੇ ਬਹੁਤ ਹੀ ਨਜਾਇਜ਼ ਚੰਗੇ ਲਾਏ ਮੱਝ ਨੇ। ਝੋਟੀ ਆਪਣੇ ਕੋਲੇ ਇਹਦੀ ਸੂਈ ਆ, ਦੂਜੇ ਸੂਏ ਬਹੁਤ ਚੰਗੇ ਦੁੱਧ ਤੇ ਚੱਲਦੀ ਪਈ ਆ। ਲਾਈਵ ਉਹਨੂੰ ਵੀ ਕਰਾਂਗੇ ਬਹੁਤ ਜਲਦ। ਲਾਈਵ ਤਾਂ ਨਹੀਂ ਕਰਦੇ, ਉਹਦੇ ਵਿੱਚ ਫਿਰ ਦੋ ਗੱਲਾਂ ਹੋ ਜਾਂਦੀਆਂ। ਇੱਕ ਤਾਂ ਕਈ ਸੱਜਣ ਮੰਗਣ ਲੱਗ ਪੈਂਦੇ ਆ, ਨੰਬਰ ਦੋ ਤੇ ਕਈ ਵੀਰ ਇਹ ਕਹਿਣ ਲੱਗ ਪੈਂਦੇ ਆ ਕਿ ਵੀਰ ਸਾਨੂੰ ਦੇ ਦਿਓ ਜਾਂ ਕੋਈ ਕੱਟੀ ਇਹਦੀ ਦੇ ਦਿਓ ਐ ਜੋ। ਫਿਰ ਪਸ਼ੂ ਜਦੋਂ ਅੱਖ ਦੇ ਥੱਲੇ ਆ ਜਾਂਦਾ ਪਸ਼ੂ ਨਾ, ਉਹਦਾ ਸਿਸਟਮ ਹਿੱਲ ਜਾਂਦਾ। ਇੱਕ ਵਾਰੀ ਪੀਕ ਲੈਵਲ ਤੋੜਦਾ ਜਦੋਂ ਪਸ਼ੂ ਬਾਹਲੀਆਂ ਨਜ਼ਰਾਂ 'ਚ ਚੜ੍ਹ ਜੇ, ਬਿਮਾਰ ਸ਼ਮਾਰ ਵੀ ਹੋ ਜਾਂਦਾ। ਹਰ ਇੱਕ ਚੰਗਾ ਨਹੀਂ ਮੈਂ ਕਹੂੰਗਾ ਤੇ ਹਰ ਇੱਕ ਮਾੜਾ ਨਹੀਂ ਕਹੂੰਗਾ, ਆਪੋ ਆਪਣੀ ਹਰ ਇੱਕ ਦੀ ਸੋਚ ਆ। ਅੱਜ ਕੀਤੀ ਆ ਤੇ ਅੱਜ ਦੀ ਤਰੀਕ ਨੋਟ ਕਰ ਲਿਓ, ਮੇਰੇ ਹਿਸਾਬ ਨਾਲ ਕੋਈ ਤਰੀਕ ਉੱਨੀ ਕੁ ਦੇ ਨੇੜੇ ਹੋਊ, ਅਠਾਰਾਂ ਉੱਨੀ ਦੇ ਨੇੜੇ, ਨਹੀਂ ਅਠਾਰਾਂ ਹੋਊਗੀ।